ਜੀ ਮੈਂਬਰ ਸਾਹਿਬ, ਜਿਹੜਾ ਇਹ ਉਪਰਾਲਾ ਕੀਤਾ ਗਿਆ ਜਥੇਬੰਦੀ ਵੱਲੋਂ, ਕ੍ਰਾਂਤੀਕਾਰੀ ਵੱਲੋਂ, ਇਹਨੂੰ ਤੁਸੀਂ ਕਿਵੇਂ ਦੇਖਦੇ ਹੋ? ਬਹੁਤ ਵਧੀਆ ਉਪਰਾਲਾ ਹੈ ਜੀ, ਬਾਬਾ ਜੀ ਦੇ ਮੇਲਾ ਮਨਾਇਆ ਗਿਆ, ਉਸ ਤੇ ਇਹ ਉਪਰਾਲਾ ਕੀਤਾ ਗਿਆ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਲਾਈਵ ਫਾਜ਼ਿਲਕਾ 24 ਨਾਲ ਜੁੜੇ ਸਾਰੇ ਦੋਸਤਾਂ ਨੂੰ ਸਤਿ ਸ੍ਰੀ ਅਕਾਲ, ਨਮਸਕਾਰ, ਆਦਾਬ। ਹਾਂਜੀ ਜੀ, ਇਹ ਕ੍ਰਾਂਤੀਕਾਰੀ ਯੂਨੀਅਨ ਵੱਲੋਂ ਜੋ ਕਿ ਇਹ ਰੁੱਖ ਵੰਡ ਕੇ ਵਾਤਾਵਰਨ ਨੂੰ, ਸਾਡੇ ਆਲੇ ਦੁਆਲੇ ਨੂੰ ਹਰਾ ਭਰਾ ਬਣਾਉਣ ਲਈ ਜੋ ਉਪਰਾਲਾ ਕੀਤਾ ਗਿਆ, ਅਸੀਂ ਇਸ ਦੀ ਬਹੁਤ ਹੀ ਸਰਾਹਨਾ ਕਰਦੇ ਹਾਂ ਤੇ ਬਹੁਤ ਆਪਣੇ ਪ੍ਰੈਸ ਸਕੱਤਰ ਦੀਪ ਕੁਮਾਰ ਜੀ, ਇਹ ਵੀ ਵਧਾਈ ਦੇ ਪਾਤਰ ਨੇ, ਜਿਨ੍ਹਾਂ ਦੇ ਉਪਰਾਲੇ ਤੇ ਸਹਿਯੋਗ ਦੇ ਸਦਕਾ ਅੱਜ ਪਿੰਡ ਲਾਧੁਕਾ ਦੇ ਵਾਣ ਵਾਲਾ ਪੀਰ ਦੇ ਮੇਲੇ ਤੇ ਜੋ ਇਹ ਦਰਖਤ ਵੰਡੇ ਗਏ ਨੇ, ਤੇ ਇੱਕ ਵਾਰੀ ਫਿਰ ਮੈਂ ਇਹਨਾਂ ਦਾ ਧੰਨਵਾਦ ਅਤੇ ਸਰਾਹਨਾ ਕਰਦਾ ਹਾਂ।
ਇੱਕ ਪਾਸੇ ਨੌਜਵਾਨ ਨਸ਼ਾ ਕਰ ਰਹੇ ਹਨ, ਮਤਲਬ ਪੰਜਾਬ ਫਸਿਆ ਦਲਦਲ 'ਚ, ਇੱਕ ਪਾਸੇ ਇਹ ਵੀ ਆਪਣੇ ਨੌਜਵਾਨ ਨੇ, ਪ੍ਰਧਾਨ ਨੇ, ਇਹ ਲੋਕਾਂ ਨੂੰ ਰੁੱਖ ਵੰਡ ਰਹੇ ਨੇ ਜੀ। ਤੁਸੀਂ ਨੌਜਵਾਨਾਂ ਨੂੰ ਕੀ ਕਹਿਣਾ ਚਾਹੁੰਦੇ ਹੋ ਜੀ?
ਨੌਜਵਾਨਾਂ ਨੂੰ ਜੀ, ਸਾਰਿਆਂ ਨੂੰ ਹੀ ਸਾਡਾ ਆਪਣੇ ਜੋ ਇਹ ਚੰਗਾ ਹੈ, ਇਹਨਾਂ ਦੇ ਵੱਲੋਂ ਜੋ ਉਪਰਾਲਾ ਕੀਤਾ ਗਿਆ। ਪਹਿਲੀ ਗੱਲ ਤਾਂ ਵਾਤਾਵਰਨ ਦੇ, ਜੋ ਗੁਰਬਾਣੀ ਅੰਦਰ ਵੀ ਦਰਜ ਹੈ ਕਿ ਪਉਣ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ। ਤੇ ਸਾਡੇ ਜੋ ਅੱਜ ਪਾਣੀ, ਧਰਤੀ, ਹਵਾ ਜੋ ਕਿ ਸਭ ਪ੍ਰਦੂਸ਼ਿਤ ਹੋ ਰਹੇ ਹਨ।
ਹਾਂਜੀ ਸੁੱਖਾ ਜੀ, ਅੱਜ ਬਾਬਾ ਜੀ ਦਾ ਮੇਲਾ ਬੜੇ ਧੂਮਧਾਮ ਨਾਲ ਮਨਾਇਆ ਗਿਆ, ਵਾਣ ਵਾਲਾ ਮੇਲਾ, ਤੇ ਤੁਹਾਡੀ ਜਥੇਬੰਦੀ ਵੱਲੋਂ, ਕ੍ਰਾਂਤੀਕਾਰੀ ਯੂਨੀਅਨ ਵੱਲੋਂ ਅੱਜ ਰੁੱਖ ਵੰਡੇ ਗਏ ਨੇ, ਤਾਂ ਕੀ ਸੰਦੇਸ਼ ਦੇਣਾ ਚਾਹੁੰਦੇ ਹੋ ਜੀ?
ਅੱਜ ਕ੍ਰਾਂਤੀਕਾਰੀ ਕਿਸਾਨ ਜ਼ਿਲ੍ਹਾ ਫਾਜ਼ਿਲਕਾ ਦੀ ਟੀਮ ਵੱਲੋਂ ਇੱਕ ਮੁਹਿੰਮ ਦੀ ਸ਼ੁਰੂਆਤ ਕੀਤੀ ਗਈ ਹੈ ਜੀ। ਹਰਾ ਭਰਾ ਪੰਜਾਬ ਮੁਹਿੰਮ। ਉਸ ਲੜੀ ਦੇ ਤਹਿਤ ਅੱਜ ਬਾਬਾ ਵਾਣ ਵਾਲਾ ਪੀਰ ਦੇ ਮੇਲੇ ਤੇ 2000 ਤੋਂ ਵੱਧ ਛਾਂਦਾਰ ਅਤੇ ਫਲਦਾਰ ਬੂਟੇ ਵੰਡੇ ਗਏ ਹਨ, ਕਿਉਂਕਿ ਸਰਕਾਰਾਂ ਹਮੇਸ਼ਾ ਹੀ ਦੋਸ਼ ਲਾਉਂਦੀਆਂ ਨੇ ਕਿ ਕਿਸਾਨ ਪ੍ਰਦੂਸ਼ਣ ਕਰਦੇ ਨੇ। ਕਿਸਾਨ ਪ੍ਰਦੂਸ਼ਣ ਨਹੀਂ, ਬਲਕਿ ਕਿਸਾਨ ਰੁੱਖ ਲਗਾ ਕੇ ਵਾਤਾਵਰਨ ਨੂੰ ਸਾਫ਼ ਸੁਥਰਾ ਤੇ ਹਰਾ ਭਰਾ ਬਣਾਉਂਦੇ ਹਨ। ਇਸੇ ਲੜੀ ਤਹਿਤ ਅਸੀਂ ਲੋਕਾਂ ਨੂੰ, ਜੋ ਵੀ ਬੂਟੇ ਸਾਡੇ ਕੋਲ ਜਾ ਰਹੇ ਨੇ, ਉਹਨਾਂ ਨੂੰ ਇਹ ਅਪੀਲ ਕਰ ਰਹੇ ਹਾਂ ਕਿ ਇਹਨਾਂ ਬੂਟਿਆਂ ਨੂੰ ਲਿਜਾ ਕੇ ਇਹਨਾਂ ਦੀ ਦੇਖਭਾਲ।
ਕਿਸਾਨ ਵੀਰਾਂ ਨੂੰ ਤੁਸੀਂ ਕੀ ਕਹਿਣਾ ਚਾਹੁੰਦੇ ਹੋ, ਜੋ ਇੱਕ ਹੀ ਰੁੱਖ ਲਗਾਉਂਦੇ ਨੇ ਕੋਠੀ ਦੇ ਕੋਲ, ਬਾਕੀ ਖੇਤ ਬਿਲਕੁਲ ਮੈਦਾਨ ਬਣਿਆ ਹੁੰਦਾ ਜੀ, ਕਿਸਾਨ ਨੂੰ ਕੀ ਕਹਿਣਾ ਚਾਹੁੰਦੇ ਜੀ?
ਸਭ ਤੋਂ ਪਹਿਲਾਂ ਤਾਂ ਮੈਂ ਸਰਕਾਰ ਦੇ ਅੱਗੇ ਅਪੀਲ ਕਰਦਾ ਕਿ ਇਹੋ ਜਿਹਾ ਸਰਕਾਰ ਕਾਨੂੰਨ ਬਣਾਵੇ, ਜਿੰਨੇ ਵੀ ਟਿਊਬਵੈੱਲ ਮੋਟਰ ਕਨੈਕਸ਼ਨ ਲੱਗੇ ਹੋਏ ਹੈ, ਉਸ ਜਗ੍ਹਾ ਤੇ 5 ਮਰਲੇ ਘੱਟ ਤੋਂ ਘੱਟ ਕਿਸਾਨ ਨੂੰ ਜਗ੍ਹਾ ਛੱਡਣੀ ਚਾਹੀਦੀ ਹੈ, ਸਰਕਾਰ ਵੱਲੋਂ ਹੁਕਮ ਹੋਣੇ ਚਾਹੀਦੇ ਹੈ। ਉਹਨਾਂ 5 ਮਰਲਿਆਂ ਦੇ ਵਿੱਚ ਘੱਟ ਤੋਂ ਘੱਟ ਪੰਜ ਦਰਖਤ ਹੋਣੇ ਜ਼ਰੂਰੀ ਹੈ। ਬਾਕੀ ਜਿਹਦੀ ਘੱਟ ਤੋਂ ਘੱਟ 10 ਏਕੜ ਜ਼ਮੀਨ ਹੈ, ਘੱਟ ਤੋਂ 20 ਰੁੱਖ ਹੋਣੇ ਉਹਦੇ 10 ਏਕੜ ਦੇ ਬਹੁਤ ਜ਼ਰੂਰੀ ਹੈ। ਦੂਜਾ ਨੰਬਰ, ਕਿਸਾਨ ਸਭ ਤੋਂ ਵੱਡੀ ਗੱਲ ਤਾਂ ਇਹ ਬੂਟੇ ਪੈਦਾ ਵੀ ਕਰ ਲੈਂਦੇ ਆ। ਜਦੋਂ ਅਸੀਂ ਫਸਲ ਦੀ ਰਹਿੰਦ ਖੂੰਹਦ ਨੂੰ ਸਾੜਦੇ ਆ, ਉਦੋਂ ਕਿਸਾਨ ਇੱਕ ਪਾਸਿਓਂ ਅੱਗ ਲਾ ਦਿੰਦਾ, ਉਹ ਬੂਟੇ ਵਿੱਚੇ ਸਾਰੇ ਸੜ ਜਾਂਦੇ ਆ ਤੇ ਉਹ ਖਤਮ ਹੋ ਜਾਂਦੇ ਆ। ਇਹ ਸਭ ਤੋਂ ਵੱਡਾ ਧਿਆਨ ਰੱਖਣਾ ਬਹੁਤ ਜ਼ਰੂਰੀ ਹੈ। ਜਿੱਥੇ ਵੀ ਦਰਖਤ ਲੱਗੇ ਆ, ਉਹਨਾਂ ਨੂੰ ਬਚਾਓ, ਆਲਾ ਦੁਆਲਾ ਬਚਾ ਕੇ ਅੱਗ ਲਾਓ। ਪਹਿਲੀ ਗੱਲ ਤਾਂ ਰਹਿੰਦ ਖੂੰਹਦ ਦੀ ਕੋਸ਼ਿਸ਼ ਇਹ ਕਰੋ ਵੀ ਵਿੱਚੇ ਖਤਮ ਕੀਤਾ ਜਾਵੇ ਜ਼ਮੀਨ ਦੇ। ਉਹਦੇ ਨਾਲ ਖਾਦਾਂ, ਹਰੀਆਂ ਖਾਦਾਂ, ਰੂੜੀ ਬਣੂਗੀ, ਜ਼ਮੀਨ ਉਪਜਾਊ ਹੋਵੇਗੀ।
ਪ੍ਰਧਾਨ ਜੀ, ਤੁਹਾਡਾ ਨਾਮ ਤੇ ਜਥੇਬੰਦੀ ਕਿਹੜੀ ਤੁਹਾਡੀ?
ਮੇਰਾ ਨਾਮ ਦੇਸ ਰਾਜ, ਸਰਪੰਚ ਪਿੰਡ ਹਮੀਦ ਸੈਦੇਕੇ। ਮੈਂ ਕ੍ਰਾਂਤੀਕਾਰੀ ਕਿਸਾਨ ਯੂਨੀਅਨ ਦਾ ਕੈਸ਼ੀਅਰ ਹਾਂ, ਜ਼ਿਲ੍ਹਾ ਕੈਸ਼ੀਅਰ।
ਜੀ, ਧੰਨਵਾਦ। ਹਾਂਜੀ ਫੌਜੀ ਸਾਹਿਬ, ਅੱਜ ਪਿੰਡ ਲਾਧੁਕਾ ਵਿੱਚ ਬਾਬਾ ਵਾਣ ਵਾਲੇ ਦਾ ਮੇਲਾ ਬੜੇ ਧੂਮ-ਧਾਮ ਨਾਲ ਮਨਾਇਆ ਗਿਆ ਹੈ ਔਰ ਕ੍ਰਾਂਤੀਕਾਰੀ ਜਥੇਬੰਦੀ ਵੱਲੋਂ ਰੁੱਖ ਵੰਡੇ ਗਏ ਨੇ ਜੀ। ਤੁਸੀਂ ਕੀ ਕਹਿਣਾ ਚਾਹੁੰਦੇ ਜੀ ਇਹਦੇ ਬਾਰੇ?
ਹਾਂਜੀ ਬਲਦੇਵ ਜੀ, ਸਭ ਤੋਂ ਪਹਿਲਾਂ ਤੁਹਾਡੇ ਦੇਖਣ ਵਾਲੇ ਸਾਰੇ ਸਰੋਤਿਆਂ ਦਾ, ਜਿਤਨੇ ਵੀ ਤੁਹਾਡੇ ਦੇਖਣ ਵਾਲੇ ਸਰੋਤੇ ਨੇ, ਜਿਤਨੇ ਵੀ ਤੁਹਾਡੇ ਦੋਸਤ ਨੇ, ਚਾਹਵਾਨ ਨੇ, ਮੇਰੇ ਵੱਲੋਂ ਇੱਕ ਨਿੱਘੀ ਜਿਹੀ ਪਿਆਰ ਭਰੀ ਸਤਿ ਸ੍ਰੀ ਅਕਾਲ। ਤਾਂ ਤੁਹਾਨੂੰ ਦੱਸ ਦਈਏ ਬਲਦੇਵ ਜੀ, ਅੱਜ ਮੈਨੂੰ ਬੜੀ ਖੁਸ਼ੀ ਹੈ, ਆਫ ਡਿਊਟੀ ਤੋਂ ਬਾਅਦ ਮੈਨੂੰ ਇਸ ਬਾਬਾ ਜਿਹੜਾ ਵਾਣ ਵਾਲਾ ਜੀ ਦਾ ਮੇਲਾ ਲੱਗਿਆ ਹੈ, ਇਹਦੇ ਵਿੱਚ ਅੱਜ ਵਿਚਰਨ ਦਾ ਮੌਕਾ ਮਿਲਿਆ ਔਰ ਨੌਜਵਾਨਾਂ ਦੇ ਨਾਲ ਗੱਲਬਾਤ ਕਰਨ ਦਾ ਮੌਕਾ ਮਿਲਿਆ ਔਰ ਮੈਨੂੰ ਦੇਖ ਕੇ ਬੜੀ ਖੁਸ਼ੀ ਹੋਈ ਹੈ ਕਿ ਸਾਡੇ ਕ੍ਰਾਂਤੀਕਾਰੀ ਕਿਸਾਨ ਯੂਨੀਅਨ ਦੇ ਜਿਹੜੇ ਹੈਗੇ ਆਪਣੇ ਲਾਧੂਕਾ ਦੇ ਪ੍ਰਧਾਨ ਸੁਖਦੀਪ ਜੀ, ਇਹਨਾਂ ਦੇ ਕਰ ਕਮਲਾਂ ਦੇ ਨਾਲ ਨੌਜਵਾਨਾਂ ਨੇ ਬੜੇ ਉਤਸ਼ਾਹ ਦੇ ਨਾਲ ਜਿਹੜਾ ਅੱਜ ਇੱਕ ਪੌਦਿਆਂ ਦਾ ਲੰਗਰ ਲਗਾਇਆ ਹੈ। ਤਾਂ ਬਲਦੇਵ ਜੀ, ਅੱਜ ਸਮੇਂ ਦੀ ਜ਼ਰੂਰਤ ਹੈ, ਜਿਸ ਤਰ੍ਹਾਂ ਅਸੀਂ ਰੁੱਖਾਂ ਦੀ ਕਟਾਈ ਹੋ ਗਈ, ਜਿਸ ਤਰ੍ਹਾਂ ਗਲੋਬਲ ਵਾਰਮਿੰਗ ਹੋ ਰਹੀ ਹੈ, ਜਿਸ ਤਰ੍ਹਾਂ ਗਰਮੀ ਵੱਧ ਰਹੀ ਹੈ, ਜਿਸ ਤਰ੍ਹਾਂ ਬਰਸਾਤਾਂ ਬੜੀਆਂ ਘਟ ਗਈਆਂ ਨੇ, ਹੈਂ ਜੀ, ਤਾਂ ਸਾਡਾ ਸਾਰਿਆਂ ਦਾ ਫਰਜ਼ ਬਣਦਾ ਹੈ ਕਿ ਅਸੀਂ ਇਸ ਧਰਤੀ ਨੂੰ ਹਰਾ ਭਰਾ ਕਰੀਏ, ਜ਼ਿਆਦਾ ਤੋਂ ਜ਼ਿਆਦਾ ਪੌਦੇ ਲਗਾਈਏ। ਅੱਛਾ, ਪੌਦੇ ਵੰਡ ਦੇਣੇ, ਪੌਦੇ ਲੈ ਕੇ ਲਗਾ ਦੇਣੇ, ਪੌਦੇ ਲੈ ਜਾਣੇ, ਬਲਦੇਵ ਜੀ, ਬਹੁਤ ਵੱਡੀ ਗੱਲ ਨਹੀਂ ਹੈ। ਪੌਦਿਆਂ ਨੂੰ ਸੰਭਾਲਣਾ, ਬੱਚਿਆਂ ਵਾਂਗੂ ਪਾਲ ਕੇ ਇੱਕ ਬਹੁਤ ਵਧੀਆ ਸ਼ਾਨਦਾਰ ਫਲਦਾਰ ਰੁੱਖ ਤਿਆਰ ਕਰਨਾ, ਇਹ ਸਾਡੇ ਲਈ ਬਹੁਤ ਹੀ ਵੱਡੀ ਗੱਲ ਹੈ। ਤੇ ਸਾਰਿਆਂ ਨੂੰ ਮੈਂ, ਜਿਤਨੇ ਵੀ ਤੁਹਾਡੇ ਦੇਖਣ ਵਾਲੇ ਸਰੋਤੇ ਆ, ਜਿਤਨੇ ਵੀ ਆਪਣੇ ਭੈਣਾਂ, ਬੱਚੇ, ਮਾਤਾਵਾਂ, ਬਜ਼ੁਰਗ ਸਾਡੇ, ਸਾਡੇ ਵੀਰ, ਜਿੰਨੇ ਵੀ ਇੱਥੋਂ ਪੌਦੇ ਲੈ ਕੇ ਗਏ ਆ, ਤਾਂ ਮੈਂ ਉਹਨਾਂ ਨੂੰ ਇੱਕੋ ਹੀ ਬੇਨਤੀ ਕਰਾਂਗਾ, ਇੱਕੋ ਹੀ ਮੈਂ ਉਹਨਾਂ ਨੂੰ ਕਹਾਂਗਾ ਕਿ ਮੇਰੇ ਵੀਰ, ਤੁਸੀਂ ਪੌਦੇ ਲੈ ਗਏ ਹੋ, ਬੜੀ ਖੁਸ਼ੀ ਹੋਈ ਹੈ ਸਾਨੂੰ, ਪਰ ਅਗਲੇ ਮੇਲੇ ਦੇ ਵਿੱਚ ਜਦੋਂ ਤੁਸੀਂ ਆਓ ਤਾਂ ਉਹਨਾਂ ਪੌਦਿਆਂ ਦੀ ਆਪਣੀਆਂ ਫੋਟੋਆਂ ਖਿੱਚ ਕੇ ਇਸ ਆਪਣੇ ਐਕਸਪੀਰੀਅੰਸ ਨੂੰ ਸ਼ੇਅਰ ਕਰੋ ਕਿ ਹਾਂ ਵੀ ਪਿਛਲੇ ਸਾਲ ਅਸੀਂ ਪੀਰ ਬਾਬਾ ਵਾਣ ਵਾਲੇ ਦੇ ਮੇਲੇ ਤੋਂ ਪੌਦੇ ਲੈ ਕੇ ਗਏ ਸੀਗੇ ਤੇ ਅੱਜ ਉਹ ਪੌਦੇ ਸਾਡੇ ਹਰੇ ਭਰੇ ਇੰਨੇ ਹੋ ਗਏ ਆ। ਤਾਂ ਬੜੀ ਖੁਸ਼ੀ ਹੋ ਗਈ ਕਿ ਇਹਨਾਂ ਜਵਾਨਾਂ ਨੂੰ ਖੁਸ਼ੀ ਹੋਏਗੀ ਜਿਨ੍ਹਾਂ ਨੇ ਮਿਹਨਤ ਕਰਕੇ, ਇੰਨਾ ਬੜੀ ਮਿਹਨਤ ਕਰਕੇ, ਪੌਦੇ ਲੈ ਕੇ ਲਿਆਉਣੇ ਬੜੇ ਔਖੇ ਆ। ਇਹਨਾਂ ਨੇ ਬੜੀ ਮਿਹਨਤ ਕੀਤੀ ਨੌਜਵਾਨਾਂ ਦੀ, ਤਾਂ ਮੈਂ ਇਹਨਾਂ ਨੌਜਵਾਨਾਂ ਦਾ ਬੜਾ ਸ਼ੁਕਰੀਆ ਗੁਜ਼ਾਰ ਕਰਦਾ ਤੇ ਇਹਨਾਂ ਨੂੰ ਬਹੁਤ ਬਹੁਤ ਵਧਾਈ ਦਿੰਦਾ ਕਿ ਤੁਸੀਂ ਇਹਨਾਂ ਬੜਾ ਸੁਚਾਰੂ ਢੰਗ ਦੇ ਨਾਲ ਬੜਾ ਵਧੀਆ ਉਪਰਾਲਾ ਕੀਤਾ।
ਧੰਨਵਾਦ ਜੀ।